ਵੱਡਾ ਬੁਧਮਾਸ਼ ਜੱਗੂ ਭਗਵਾਨਪੁਰੀਆ ਜਿਸ ਦਾ 5 ਦਿਨੀ ਰਿਮਾਂਡ ਪੁਲਿਸ ਨੂੰ ਹੋਰ ਹਾਸਲ ਹੋਇਆ ਤਾਂ ਬਟਾਲਾ ਪੁਲਿਸ ਦੇ ਵੱਲੋਂ ਫੋਨ ਤੇ ਹੋਰ ਰਿਕਵਰੀਆਂ ਨੂੰ ਲੈ ਕੇ ਦੱਸ ਦਿੰਦਾ ਰਿਮਾਂਡ ਮੰਗਿਆ ਗਿਆ ਸੀ ਤੇ ਉੱਧਰ ਹੀ 5 ਦਿਨੀ ਰਿਮਾਂਡ ਹਾਸਲ ਹੋਇਆ ਤਾਂ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਤੋਂ ਜੱਗੂ ਦੇ ਵਕੀਲ ਨੇ ਖਤਰਾ ਜਤਾਇਆ ਕਿ ਹੈ ਕਿ ਪੁਲਿਸ ਨੂੰ ਹਰ ਤਰੀਕੇ ਨਾਲ ਸਹਿਯੋਗ ਕਰਾਂਗੇ ਪਰ ਉਹਨਾਂ ਦਾ ਕਹਿਣਾ ਹੈ ਕਿ ਜੱਗੂ ਭਗਵਾਨਪੁਰੀਆ ਨੂੰ ਸੰਸਦ ਸੁਖਜਿੰਦਰ ਸਿੰਘ ਰੰਧਾਵਾ ਦੇ ਕੋਲੋਂ ਜਾਨ ਦਾ ਖਤਰਾ ਹੈ ਸੁਖਜਿੰਦਰ ਸਿੰਘ ਰੰਧਾਵਾ ਜੱਗੂ ਭਗਵਾਨਪੁਰੀਏ ਤੇ ਹਮਲਾ ਕਰਵਾ ਸਕਦਾRETURNTRANSFER ਲੈ ਕਹਿਣਾ ਹੈ ਪੇਸ਼ੀ ਪੁੱਗਤ ਨਹੀਂ ਜੱਗੂ ਭਗਵਾਨਪੁਰਿਆ ਦੇ ਵਕੀਲ ਦਾ ਤਾਂ ਉਸ ਦਾ ਕਹਿਣਾ ਹੈ ਕਿ ਅਦਾਲਤ ਨੇ 5 ਦਿਨ ਦਾ ਹੋਰ ਰਿਮਾਂਡ ਵਧਾ ਦਿੱਤਾ ਇਸ ਦੇ ਨਾਲ ਹੀ ਜੱਗੂ ਭਗਵਾਨਪੁਰਿਆ ਨੇ ਇੱਕ ਦਰਖਾਸਤ ਜੱਜ ਸਾਹਿਬ ਨੂੰ ਦਿੱਤੀ ਹੈ ਜਿਸ ਦੇ ਵਿੱਚ ਕਿਹਾ ਹੈ ਕਿ ਸੁਖਜਿੰਦਰ ਰੰਧਾਵਾ ਜਿਹੜੇ ਕੀ ਸਾਬਕਾ ਉਪ ਮੁੱਖ ਮੰਤਰੀ ਨੇ ਆਪਣੇ ਮੌਜੂਦਾ ਲੋਕ ਸਭਾ ਮੈਂਬਰ ਨੇ ਉਹਨਾਂ ਦੇ ਕੋਲ ਉਸ ਨੂੰ ਜਾਨ ਦਾ ਖਤਰਾ ਹੈ ਸੁਖਜਿੰਦਰ ਰੰਧਾਵਾ ਉਹਨਾਂ ਤੇ ਹਮਲਾ ਕਰਵਾ ਸਕਦਾ ਹੈ ਤੇ ਦੂਜੇ ਪਾਸੇ ਐਸਪੀ ਬਟਾਲਾ ਪੁਲਿਸ ਗੁਰਪ੍ਰਤਾਪ ਸਿੰਘ ਸਹੂਤਾ ਦਾ ਕਹਿਣਾ ਹੈ ਕਿ 5 ਦਿਨੀ ਰਿਮਾਂਡ ਹੋਰ ਮਿਲਿਆ ਇਸ ਦੇ ਵਿੱਚ ਜੱਜ ਸਾਹਿਬ ਨੂੰ ਕੋਈ ਸੁਭਜਿੰਦਰ ਸਿੰਘ ਦੇ ਦਾਅਵੇ ਦੇ ਖਿਲਾਫ ਦਰਖਾਸਤ ਦਿੱਤੀ ਗਈ ਇਸ ਬਾਬਤ ਉਹਨਾਂ ਨੂੰ ਕੋਈ ਜਾਣਕਾਰੀ ਨਹੀਂ ਹੈ। ਇਹ ਪੇਸ਼ ਕਰਾਇਆ ਗਿਆ ਕੀ ਕਾਰਵਾਈ ਹੈ? ਅ ਜੀ ਅੱਜ ਮਾਨਯੋਗ ਅਦਾਲਤ ਵਿੱਚ ਜੱਗੂ ਨੂੰ ਫਿਰ ਤੋਂ ਅਜੋਦੇ 3 ਦਿਨ ਦਾ ਜਿਹੜਾ ਰਿਮਾਂਡ ਸੀਗਾ ਉਹ ਖਤਮ ਹੋ ਰਿਹਾ ਸੀ ਤੇ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਅੱਜ ਉਹਦਾ 5 ਦਿਨ ਦਾ ਪੁਲਿਸ ਰਿਮਾਂਡ ਜਿਹੜਾ ਹੈ ਉਹ ਬਦਲਿਆ ਗਿਆ। ਜੱਗੂ ਦੇ ਐਡਵੋਕੇਟ ਕਹਿ ਰਹੇ ਨੇ ਕਿ ਸੁਭਜਿੰਦਰ ਸਿੰਘ ਦੇ ਦਾਅਵਾ ਜਿਹੜੇ ਮੈਂਬਰ ਆ ਆਰਲਮੈਂਟ ਆ ਉਹਨਾਂ ਕੋਲੋਂ ਜੱਗੂ ਨੂੰ ਜਾਨ ਦਾ ਖਤਰਾ ਐਪਲੀਕੇਸ਼ਨ ਕੋਰਟ ਚ ਮੂਵ ਕੀਤੀ ਹੈ। ਉਸ ਤੋਂ ਅੱਗੇ ਐਡਵੋਕੇਟ ਨੂੰ ਪਤਾ ਲੱਗਾ ਉਹਨੇ ਆਪਣੀ ਜਲਾਸੀ ਔਰੀ ਲਾਈਟਨ ਦੇ ਬਤੀ ਐਂਡ ਬਾਈਕਨ ਸਿਕਿਉਰਟੀ ਦੇ ਜਿਹੜਾ ਪਾਸੇ ਆਂਡ ਰਸਤੇ ਆ ਸਿਕਿਉਰਟੀ ਦੇ ਪਾਸੇ ਨੇ ਇਹ ਐਡਵੋਕੇਟ ਅਪਡੇਟ ਕਰ ਲਿਆ ਗਿਆ ਉਸ ਤੋਂ ਬਾਅਦ ਕਿੰਨੇ ਕੇਸਾਂ ਚ ਇਹਨੂੰ ਜਿਹੜਾ ਵਾ ਉਹ ਪੇਸ਼ ਕਿਹਾ ਹੈ ਜੀ ਅੱਜ ਤੇ ਸੇਮ ਕੇਸ ਦੇ ਵਿੱਚ ਹੀ ਇਹਨੂੰ ਪੇਸ਼ ਕਰਾ ਕੇ ਅਸੀਂ ਉਹਦੇ ਵਿੱਚ ਪੁਲਿਸ ਰਿਮਾਂਡ ਐਕਸਟੈਂਡ ਕੀਤਾ ਬਾਕੀ ਅੱਗੇ ਤਫ਼ਤੀਸ਼ ਵਧਾਵਾਂਗੇ ਤੇ ਉਹ ਰਿਕਾਰਡਿੰਗ ਵੀ ਕਰਦੇ ਜਾਈਏ ਕਿਸੇ ਹੋਰ ਕੇਸ ਦੇ ਵਿੱਚ ਕਾਰ ਮੰਡ ਮੰਗੇ ਬਟਾਲਾ ਵਾਲੇ ਕੇਸ ਚ ਵੀ ਸ਼ਾਮਿਲ ਹੈ ਜੀ ਐਫ ਆਰ ਬੋਲ ਗੱਲ ਕਹਿ ਰਹੇ ਹਾਂ ਹਜੇ ਅਸੀਂ ਸੇਮ ਕੇਸ ਵਿੱਚ ਜਿਹੜਾ ਕਮਾਣਾ ਵਾਲਾ ਕੇਸ ਹੈ ਉਹਦੇ ਵਿੱਚ ਹੀ ਅਸੀਂ ਅੱਜ ਪੇਸ਼ ਕੀਤਾ ਉਹਦੀ ਤਫ਼ਤੀਸ਼ ਅਜੇ ਕਰ ਰਹੇ ਹਾਂ ਉਹਦੇ ਵਿੱਚ ਹੀ ਅਸੀਂ 5 ਦਿਨ ਦਾ ਰਿਮਾਂਡ ਹੋਰ ਐਕਸਟੈਂਡ ਕੀਤਾ ਇਸ ਤੋਂ ਬਾਅਦ ਅੱਗੇ ਤਫ਼ਤੀਸ਼ ਦੇ ਵਿੱਚ ਜੋ ਗੱਲ ਸਾਹਮਣੇ ਆਏਗੀ ਉਹਦੇ ਅਕੋਰਡਿੰਗ ਜੀ ਅੱਗੇ ਕਰਾਂਗੇ 3 ਦਿਨ ਦੇ ਵਿੱਚ ਕੋਈ ਕੇਸ ਚ ਕੋਈ ਕਾਮਯਾਬੀ ਨਹੀਂ ਜੀ ਮੈਟਰ ਆਫ ਇਨਵੈਸਟੀਗੇਸ਼ਨ ਥੈਂਕ ਯੂ ਐਡਵੋਕੇਟ ਅਮਿਤ ਅਗਨੀ ਹੋਤਰੀ ਰਿਪਰੈਜ਼ੈਂਟ ਅੱਜ ਕੀ ਹੋਇਆ ਜੀ ਅੱਜ ਦੇ ਹੈ ਅੱਜ ਐਕਚੁਅਲੀ ਉਹਨੂੰ ਪੇਸ਼ ਕੀਤਾ ਗਿਆ ਕੋਰਟ ਦੇ ਵਿੱਚ ਤੇ ਉਹਦੇ 10 ਦਿਨ ਦਾ ਰਿਮਾਂਡ ਮੰਗ ਰਹੇ ਸੀਗੇ ਆਫੀਸਰਸ ਉਹ ਇਹਦੇ ਕੋਲੋਂ ਫੋਨ ਕਰਵਾਉਣਾ ਹੈ ਪ੍ਰੋਡਿਊਸ ਇਹਦੇ ਕੋਲੋਂ ਮਨੀ ਸੋਰਸ ਪਤਾ ਕਰਨੇ ਕਿਉਂਕਿ ਇਸ ਕਹਿੰਦੇ ਜੀ ਇਹਦੇ ਵਿੱਚ ਇਹਦੇ ਕਾਫੀ ਹੈਫਟੀ ਅਮਾਉਂਟਸ ਇਨਵੈਸਟ ਹੋਈਆਂ ਨੇ ਇਸ ਜਿਹੜਾ ਕਾਂਡ ਹੋਇਆ ਵਾ ਇਹਨੂੰ ਸਾਰਾ ਕਰਨ ਲਈ ਬਟ ਆਫਟਰ ਕੰਸੀਡਰਿੰਗ ਦਾ ਆਰਗੂਮੈਂਟਸ ਆਫ ਬੋਥ ਦਾ ਸਾਈਡਸ ਕੋਰਟ ਨੇ ਉਹਨਾਂ ਨੂੰ ਸਿਰਫ 5 ਦਿਨ ਦਾ ਰਿਮਾਂਡ ਦਿੱਤਾ ਤੇ ਉਹਦੇ ਵਿੱਚ ਵੀ ਅਸੀਂ ਫੁਲੀ ਕੋਆਪਰੇਟ ਕਰ ਰਹੇ ਹਾਂ ਪੁਲਿਸ ਨਾਲ ऑन बिहाफ ऑफ जगगू ਮੈਂ ਅਸੀਂ ਉੱਥੇ ਇਹੀ ਕਿਹਾ ਵਾ ਜਿਹੜੇ ਉਹਦੀ ਟੀਮ ਸੀਗੀ ਲੀਗਲ ਟੀਮ ਵੀ ਅਸੀਂ ਜੀ ਫੁਲੀ ਕੋਆਪਰੇਟ ਕਰਾਂਗੇ ਸਾਨੂੰ ਐਸੀ ਕੋਈ ਪ੍ਰੋਬਲਮ ਨਹੀਂ ਹੈ ਤੇ ਬਾਕੀ ਇਹ ਆ ਵੀ ਥੋੜੇ ਸਿਕਿਉਰਟੀ ਇਸ਼ੂਜ਼ ਜ਼ਰੂਰ ਰਿਹਾ ਇਹਦੇ ਵਿੱਚ ਵੀ ਅਸੀਂ ਕਨਸਰਨ ਆ ਉਹਦੀ ਸਿਕਿਉਰਟੀ ਬਾਰੇ ਉਹਦੇ ਬਾਰੇ ਜੱਜ ਸਾਹਿਬ ਨੇ ਅੱਛੇ ਆਰਡਰਸ ਕੀਤੇ ਆ ਵੀ ਉਹਨੂੰ ਹੈਂਡਕਫ ਰੱਖਿਆ ਜਾਵੇ ਜਦੋਂ ਵੀ ਉਹਨੂੰ ਪ੍ਰੋਡਿਊਸ ਕਰਨਾ ਹੈ ਕਿ ਤੇ ਰਿਕਵਰੀ ਕਰवानी ਆ ਕੁਝ ਕਿਉਂਕਿ ਪਿੱਛੇ ਜੇ ਇਨਸੀਡੈਂਟ ਹੋਇਆ ਹੈ ਉਹਦੇ ਕਰਕੇ ਤੇ ਬਾਕੀ ਇਹਦੇ ਵਿੱਚ ਜੋ ਇਟ ਮੇਨ ਗੱਲਾ ਵੀ ਸੁਖਜਿੰਦਰ ਸਿੰਘ ਰੰਦਾਵਾ ਜੀ ਦਾ ਨਾਮ ਜੱਗੂ ਨੇ ਅੱਜ ਕੋਰਟ ਦੇ ਅੱਗੇ ਫੇਰ ਲੈ ਆ ਰਿਕੁਐਸਟ ਕੀਤੀ ਹੈ ਵੀ ਮੈਨੂੰ ਉਹਨਾਂ ਤੋਂ ਜਾਨ ਦਾ ਡਰ ਹੈ। ਅੱਛਾ ਹਾਂਜੀ ਉਹਦੇ ਲਈ ਐਪਲੀਕੇਸ਼ਨ ਮੂਵ ਕੀਤੀ ਹੈ। ਉਹਦੇ ਵਾਸਤੇ ਉਹਨੇ ਪਹਿਲਾਂ ਕੰਪਲੇਂਟ ਮੂਵ ਕੀਤੀ ਹੋਈ ਆ। ਜੇ ਕਹੋਗੇ ਤਾਂ ਮੈਂ ਉਹ ਕਾਪੀ ਸ਼ੇਅਰ ਕਰ ਦੂੰਗਾ। ਪਰ ਉਹ ਇਹਨਾਂ ਨੇ ਆਲਰੇਡੀ ਇੱਕ ਕੰਪਲੇਂਟ ਮੂਵ ਕੀਤੀ ਹੋਈ ਹੈ ਤੇ ਅੱਜ ਵੀ ਉਹਨਾਂ ਦਾ ਇਹੀ ਸੀਗਾ ਵੀ ਉਹ ਇਹ ਇਨਫਲੂਐਂਸ਼ੀਅਲ ਪਰਸਨ ਨੇ ਇਧਰਲੇ ਏਰੀਏ ਦੇ ਤੇ ਉਹਨਾਂ ਨੂੰ ਹੋਰ ਕਿਸੇ ਤੋਂ ਖਤਰਾ ਨਹੀਂ ਹੈਗਾ। ਉਹ ਮਤਲਬ ਉਹਨਾਂ ਨੂੰ ਉਹਨਾਂ ਦੀ ਜਾਨ ਮਤਲਬ ਉਹਨਾਂ ਨੂੰ ਇਹ ਸ਼ੱਕ ਹੈ ਜੱਗੂ ਨੂੰ। ਬਈ ਸੁਖਜਿੰਦਰ ਸਿੰਘ ਰੰਧਾਵਾ ਨੂੰ ਸਪੈਸੀਫਿਕਲੀ ਟਾਰਗੇਟ ਕਰ ਸਕਦਾ ਕਿਉਂਕਿ ਉਹਨਾਂ ਦੀ ਮਦਰ ਦੇ ਜਿਹੜਾ ਮਰਡਰ ਸੀ ਉਹਦੇ ਵਿੱਚ ਵੀ ਉਹਨਾਂ ਦੀ ਇਨਵੋਲਵਮੈਂਟ ਉਹ ਕਹਿ ਰਿਆ ਵੀ ਸੀਗੀ ਵੀ ਕਿਸ ਤਰ੍ਹਾਂ ਮਤਲਬ ਜਿਸ ਤਰ੍ਹਾਂ ਜੱਗੂ ਨੇ ਕਿਹਾ ਕਿ ਸੁਖਜਿੰਦਰ ਰੰਧਾਵਾ ਕੋਲੋਂ ਜਾਨ ਦਾ ਖਤਰਾ ਜੀ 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 ਬਿਲਕੁਲ ਜੀ ਮਤਲਬ ਸਿੱਧਾ ਸਿੱਧਾ ਉਹਨਾਂ ਨੂੰ ਹੀ ਟਾਰਗੇਟ ਸਿੱਧਾ ਸਿੱਧਾ ਉਹਨਾਂ ਨੂੰ ਅਸੀਂ ਸਾਫ਼ ਕਹਿ ਰਹੇ ਹਾਂ ਜੀ ਜੋ ਜੱਗੂ ਨੇ ਕੋਰਟ ਦੇ ਵਿੱਚ ਕਿਹਾ ਜੱਜ ਸਾਹਿਬ ਅੱਗੇ ਜੋ ਨੇ ਰਿਕੁਐਸਟ ਕੀਤੀ ਹੈ ਵੀ ਮੇਰੀ ਸਿਕਿਉਰਿਟੀ ਦਾ ਮੈਨੂੰ ਕੋਈ ਐਂਟੀ ਗੈਂਗਸ ਤੋਂ ਡਰ ਨਹੀਂ ਹੈ ਵੀ ਮੈਨੂੰ ਇਹ ਆ ਵੀ ਸੁਖਜਿੰਦਰ ਸਿੰਘ ਰੰਧਾਵਾ ਟਾਰਗੇਟ ਕਰਵਾ ਸਕਦਾ ਥਰੂ ਆਫੀਸਰਸ ਥਰੂ ਪ੍ਰਾਈਵੇਟ ਪਰਸਨਸ ਇਸੇ ਤੋਂ ਵੀ ਕਰਵਾ ਸਕਦਾ ਸੁਖਿੰਦਰ ਸਿੰਘ ਜੀ ਦਾਵਾ ਕਰ ਸਕਦੇ ਵੀ ਕੌਣ ਕਿਹਦੇ ਕਿਹੜੇ ਸੁਖਿੰਦਰ ਸਿੰਘ ਦਾਵਾ ਕਰ ਸਰ ਜਿਹੜੇ ਇਥੋਂ ਫਾਰਮਰ اور ڈپٹی سی ایم ਰਹੇ ਨੇ ਉਹਨਾਂ ਬਾਰੇ ਗੱਲ ਕਰ ਰਹੇ ਆ ਜੀ ਹਾਂਜੀ ਤੇ ਇਸ ਤੋਂ ਇਲਾਵਾ ਕੋ ਹਾਈ ਕੋਰਟ ਵੀ ਜਿਹੜਾ ਵਾ ਕੋਈ ਅਪਲੀਕੇਸ਼ਨ ਮੂਵ ਕੀਤੀ ਦੀ ਸਕਿਉਰਟੀ ਪਰਪਸ ਨਾਲ ਜੀ ਉਹ ਕੀਤੀ ਹੋਈ ਆ ਉਹਦੇ ਉੱਪਰ ਨੋਟਿਸ ਇਸ਼ੂ ਹੋ ਗਿਆ ਤੇ ਲੈਟਸ ਸੀ ਉਹ ਕੀ ਹੋਏਗਾ ਜਿਹੜਾ ਤਿੰਨ ਦਿਨ ਦੇ ਰਿਮਾਂਡ ਚ ਕੀ ਮਿਲਿਆ ਕੁਝ ਉਹਦੇ ਵਿੱਚ ਸਰ ਕੁਝ ਰਿਕਵਰੀਜ਼ ਕਰवानी ਆ ਬਾਕੀ ਉਹਨੂੰ ਕੁਝ ਅਨਡਿਸਕਲੋਜ਼ ਪਲੇਸ ਹੋ ਮੈਂ ਤੇ ਲੈ ਕੇ ਜਾਣਾ ਮੈਂ ਪਲੇਸ ਨਹੀਂ ਡਿਸਕਲੋਜ਼ ਕਰੂੰਗਾ ਬਿਕਾਜ਼ ਆਫ ਥਰੈਟ ਪਰਸਪੈਕਸ਼ਨ ਉਹਦੀ ਲਾਈਫ ਨੂੰ ਸਰ 899 ਨੰਬਰ ਐਫ ਆਈ ਆਰ ਸੀਗਾ ਉਹਦੇ ਵਿੱਚ ਲੈ ਕੇ ਆਏ ਸੀ ਹਾਂਜੀ ਕਮਾਂਡ ਵਾਲੇ ਕੇਸ ਸੀ ਆ ਜੀ ਇਹ ਬਟਾਲੇ ਵਾਲੇ ਕੇਸ ਚ ਵੀ ਇਸ ਤੋਂ ਬਾਅਦ ਐਕਚੁਅਲੀ ਇਹਨੂੰ ਐਨ ਸੀ ਬੀ ਇਹਨੂੰ ਉੱਥੇ ਡਿਟੇਨ ਕੀਤਾ ਹੋਇਆ ਸੀ ਇਹਨੂੰ ਦੋ ਕੇਸਾਂ ਚ ਪਰਮਿਸ਼ਨ ਮਿਲੀ ਹੈ ਪੰਜਾਬ ਪੁਲਿਸ ਨੂੰ ਇਹ ਸਿਰਫ ਦੋ ਕੇਸਾਂ ਚ ਇਹਨੂੰ ਕਰਨਗੇ ਸਰ ਇੱਕ ਤਾਂ ਜਿਹੜਾ ਪਿੱਛੇ ਜੇ ਹੋਇਆ ਵਾ ਇੱਕ ਤਾਂ ਕਮਾਂਡ ਵਾਲਾ ਹੋ ਗਿਆ ਤੇ ਇੱਕ ਜਿਹਦੇ ਵਿੱਚ ਉਹ ਕੀ ਨਾਮ ਸੀ ਉਹ ਕਾਕਾ ਕਾਕਾ ਦੋਟ ਇਸ ਦਾ ਨੇਮ ਕਾਕਾ ਬੁਲਰ ਹਾਂ ਡਬਲ ਮਟਰ ਹੋਇਆ ਸੀ ਜਿਹਦੇ ਵਿੱਚ ਤਿੰਨ ਚਾਰ ਜਣੇ ਇੰਜਰਡ ਵੀ ਹੋਏ ਸੀਗੇ ਅੱਛਾ ਬਟਾਲਾ ਵਾਲਾ ਬਟਾਲਾ ਵਾਲਾ ਕੇਸ ਦੋਨਾਂ ਚ ਪੁੱਛ ਕੇ ਚੋਏ ਹਾਂ ਦੋਨਾਂ ਵਿੱਚ ਪੁੱਛ ਕੇ ਚੋਏਗੀ ਥੈਂਕ ਯੂ ਥੈਂਕ ਯੂ